ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਮੌਸਮ ਬੜਾ ਖਰਾਬ ਹੋਇਆ ਸ਼ਾਮਾਂ ਨੂੰ ਤੇ ਤਰੀਕ ਹੈਗੀ ਅੱਜ ਇੱਕੀ। ਬਹੁਤ ਜ਼ਿਆਦਾ ਹਨੇਰੀ ਆ ਰਹੀ ਆ ਤੇ ਬੰਦਿਆਂ ਨੇ ਆਪਣਿਆਂ ਨੇ ਮਸ਼ੀਨ ਖੋਲੀ ਆ, ਮੱਕੀ ਲਈ ਤਿਆਰੀ ਕਰ ਰਹੇ ਨੇ। ਫੀਡਰ ਲਾ ਕੇ ਕੱਲੀ ਬਾਸਕਟ ਪਾਉਣੀ ਆ ਕਣਕ ਦੇ ਸੀਜ਼ਨ ਤੋਂ ਬਾਅਦ। ਆ ਦੇਖੋ, ਖੋਲ ਰਹੇ ਨੇ, ਖੋਲੀ ਖਾਲੀ ਲੱਗੇ ਹੋਏ ਨੇ ਤੇ ਹਿੱਸਾ ਤਾਂ ਵੱਡਾ ਪਾਤਾ ਇਹਨਾਂ ਨੇ, ਹਿੱਸੇ ਦਾ ਕੰਮ ਕਰਤਾ। ਲਓ ਜੀ, ਬਹੁਤ ਜ਼ਿਆਦੇ ਹਵਾ ਤੇ ਹਨੇਰੀ ਕਰਦਾ ਫਰਦਾ, ਇੱਕ ਕਿਸਮ ਦਾ ਸਮਝ ਲਓ ਵੀ ਤੂਫਾਨ ਵਾਂਗ ਹੋਇਆ ਪਿਆ। ਦੇਖੋ ਕਿਵੇਂ ਹਿਲਦੇ ਨੇ ਦਰਖਤ, ਝੂਲਦੇ ਨੇ। ਹੁਣ ਇਹ ਹੋ ਗਈ ਵੱਡੇ ਹਿੱਸੇ ਵਾਲੀ। ਆ ਦੇਖੋ, ਸੈਂਟਰ ਇਹਦਾ ਬਿਲਕੁਲ ਨਾ ਤੁਸੀਂ ਉਰੇ ਆਉਂਦਾ, ਦੇਖੋ ਐਨ ਸਹੀ ਆ ਨਾ, ਇੰਨਾ ਫਰਕ ਪੈ ਗਿਆ। ਛੋਟਾ ਹਿੱਸਾ ਕੱਟਤਾ, ਫੋਰਮੈਨ ਸਾਹਿਬ ਬੰਨ ਕੇ ਰੱਖ ਰਹੇ ਨੇ ਵੀ ਗਰਦਾ ਫਰਦਾ ਨਾ ਪਵੇ, ਥੈਲਾ ਥੂਲਾ ਪੁੱਛ ਵਾਲੀ ਜਗ੍ਹਾ। ਬਾਸਕਟ ਬੰਨਣ ਦਾ ਬਹੁਤ ਵੀਰਾਂ ਦਾ ਫੋਨ ਆਉਂਦਾ, ਜਾਣਕਾਰੀ ਦਵਾਂਗੇ ਕੱਲ ਨੂੰ ਜਦ ਪਾਵਾਂਗੇ ਬਾਸਕਟ ਵੀ ਕਿੱਦਾਂ ਬੰਨਣੀ ਹੈ ਮੱਕੀ ਦੇ। ਸਵਾਹ ਚੜ ਗਈ, ਸਵਾਹ ਉੱਤੇ ਆ ਦੇਖੋ ਕਿਵੇਂ ਕਾਲੀ ਉਹ ਕਾਲੀ। ਜਿਹੜੇ ਕਣਕਾਂ ਦੇ ਨਾੜਾਂ ਨੂੰ ਅੱਗ ਲਾਈ ਆ ਜਿਨ੍ਹਾਂ ਨੇ, ਸਵਾਹ ਚੱਕ ਲਈ ਹਵਾ ਨੇ। ਇਹ ਘੁੰਮਦਾ ਘੁਮਾਉਂਦਾ ਥੋੜਾ ਮੋਟਾ ਆਏ ਗਿਆ, ਗਰਦਾ ਜਾਂ ਝਾੜ ਦੂਗਾ, ਜਾਣੀ ਮੋਟਾ ਮੋਟਾ ਗਿਰ ਰਿਹਾ ਮੀਂਹ ਤੇ ਬੱਦਲ ਤਾਂ ਹੈਗਾ ਜ਼ਰੂਰ, ਪਰ ਇਹ ਨਹੀਂ ਪਤਾ ਵੀ ਹੁਣ ਆਲੇ ਦੁਆਲੇ ਤਾਂ ਬਰਸ ਗਿਆ ਚੰਗਾ ਕਹਿੰਦੇ ਆਪਣੇ, ਜਾਣੀ ਹਲੇ ਕਣੀਆਂ ਜੀ ਹੋਈਆਂ ਨੇ ਸਟਾਰਟ ਨਾਰਮਲ ਜੀਆਂ। ਦੇਖਦੇ ਹਾਂ ਆਪਾਂ ਪੜਦਾਏ ਜੀ ਕਰਕੇ ਚਲਿਆ ਜਾਊ, ਜਿਹੜੇ ਹਿਸਾਬ ਨਾਲ ਪੈ ਰਿਹਾ, ਖੁੱਲ ਕੇ ਪੈ ਨਹੀਂ ਰਿਹਾ। ਜਾਂ ਤਾਂ ਲਾ ਦੇਵੇ ਪੰਜ ਦਸ ਮਿੰਟ ਵਧੀਆ ਤਰੀਕੇ ਨਾਲ। ਆਹ ਤਾਂ ਹਾਲੇ ਫਰਸ਼ ਵੀ ਨਹੀਂ ਗਿੱਲਾ ਹੋਇਆ, ਨਾਲ ਹੁੰਦੇ ਸੁੱਕੀ ਜਾਂਦਾ, ਕਿਉਂਕਿ ਸਵੇਰ ਦੀ ਗਰਮੀ ਬਹੁਤ ਅੱਜ।
ਮੀਂਹ ਪੈਣ ਤੋਂ ਬਾਅਦ ਦਾ ਮੌਸਮ, ਕਣੀਆਂ ਜਿਹੀਆਂ ਪਈ ਨੇ, ਕੋਈ ਬਹੁਤਾ ਵੱਧ ਨਹੀਂ ਪਿਆ। ਪਨੀਰੀ ਜਾਂਦੀ ਆ ਛਾਲਾਂ ਮਾਰਦੀ ਤੇ ਮੱਕੀ ਤੁਹਾਡੇ ਸਾਹਮਣੇ ਹੀ ਆ। ਮੱਕੀ ਵੀ ਹੁਣ ਰੰਗ ਵਟਾਉਣ ਲੱਗ ਗਈ ਕਿਉਂਕਿ ਟਾਈਮ ਨੇੜੇ ਆਉਂਦਾ ਜਾਂਦਾ। ਸਾਰੇ ਆਪਣੇ ਮੱਕੀ ਖੜੀ ਆ, ਦੇਖੋ ਜਿੱਥੇ ਤੱਕ ਦੀਂਦੀ ਆ ਤੁਹਾਨੂੰ ਨਿਗਾਹ। ਬਹੁਤ ਘੱਟ ਪਲਾਟ ਨੇ ਕਣਕ ਵਾਲੇ, ਚਾਰ ਕਿੱਲੇ ਆ ਸੀਗੇ ਤੇ ਸੱਤ ਅੱਠ ਕਿੱਲੇ ਉੱਪਰ ਨੇ ਬਸ ਉਰੇ, ਬਾਕੀ ਸਾਰੇ ਮੱਕੀ ਓ ਆ ਜਿੱਥੇ ਤੱਕ ਨਿਗਾਹ ਜਾਂਦੀ ਆ। ਦੇਖੋ ਆਹ ਦੇਖ ਲਓ ਇੱਧਰ ਕਿੱਥੇ ਤੱਕ ਸਾਰੇ ਆ ਦੇ। ਬਹੁਤ ਥਾਵਾਂ ਤੇ ਮੀਂਹ ਵੱਧ ਵੀ ਪੈ ਗਿਆ ਹੋਊਗਾ ਤੇ ਆਪਣੇ ਤਾਂ ਨਾਰਮਲ ਜਿਹਾ ਹੀ ਆ। ਹਾਂਜੀ, ਹਨੇਰੀ ਕਰਕੇ ਲਾਈਟ ਭੱਜੀ ਹੋਈ ਆ ਕੱਲ ਦੀ ਤੇ ਆਈ ਨਹੀਂ ਹੈ। ਮੋਟਰ ਚਲਾਈ ਆ ਆਪਾਂ ਜਨਰੇਟਰ ਤੇ, ਪਨੀਰੀ ਭਰਨ ਆਏ ਸੀ ਤੇ ਪਨੀਰੀ ਬੀਜਣੀ ਆ। ਜੌਂਡੀਅਰ ਚੱਲਦਾ ਤਰਵੰਜਾ ਦਸ, ਬਹੁਤ ਵਧੀਆ ਪਿਆਰ ਨਾਲ ਚੱਲਦਾ। ਆ ਦੇਖੋ ਸਾਢੇ ਚੌਦਾਂ ਸੌ ਤੇਰਾਂ ਸੌ ਇੱਥੇ ਕੁ ਚੱਲ ਰਿਹਾ ਤੇ ਇੰਨਾ ਕੁ ਪਾਣੀ ਆ ਮੋਟਰ ਦਾ। ਤਿੰਨ ਸੌ ਸਤਾਈ ਅਠਾਈ ਵੋਲਟ ਆ, ਥੋੜੀ ਜਿਹੀ ਰੇਸ ਵਧਾਉਣੇ ਆ। ਦੇਖੋ ਜਿਹੜੇ ਇਹ ਜੌਂਡੀਅਰ ਦੀ ਇਹਨਾਂ 'ਚ ਗੱਲਬਾਤ ਸੀਗੀ, ਜਮਾ ਸੁੱਕਾ ਪਿਆ ਇੰਜਣ, ਤਰਵੰਜਾ ਦਸ ਦਾ ਇਹ ਆ। ਦੇਖੋ ਟੇਪ ਕਰਿਆ ਵਾ, ਸਾਰਾ ਸੁੱਕਾ ਪਿਆ ਮਗਰੋਂ ਵੀ ਤੇ ਮੂਹਰਿਓਂ ਵੀ, ਮਾੜੀ ਮੋਟੀ ਫਿੱਟ ਆ। ਚਲੋ ਇੰਨੀ ਕੁ ਤਾਂ ਟਾਈਮ ਵੀ ਬਹੁਤ ਹੋ ਗਿਆ ਸੰਨ ਦੇ ਹਿਸਾਬ ਨਾਲ। ਨੀਵਾਂ ਮਾਡਲ ਆ ਇਹ, ਮੈਨੂੰ ਲੱਗਦਾ ਦੋ ਹੋ ਗਏ ਜਾਂ ਤਿੰਨ ਹੋ ਗਏ। ਪੰਪ ਲਿਫਟ ਵਾਲਾ ਦੁਬਾਰੇ ਲੱਗਿਆ ਹੋਇਆ ਵਾ। ਬਾਕੀ ਦੇ ਲੋ ਜਨਰੇਟਰ ਲਾ ਕੇ ਭਰੀ ਪਨੀਰੀ, ਨਾਲੇ ਬੀਜੀ, ਅੱਜ ਬੀਜਣ ਆਏ ਸੀ। ਉਹਦਾ ਬੀਜ ਪਿਆ ਉਰੇ, ਕੱਲ ਵੀ ਆਏ ਸੀ ਆਪਾਂ ਦੁਪਹਿਰੇ ਤੇ ਲਾਈਟ ਭੱਜੀ ਹੋਈ ਆ, ਹਾਲ ਤੱਕ ਆਈ ਨਹੀਂ। ਰਾਤ ਚੱਲ ਗਈ ਹਨੇਰੀ, ਇਸ ਕਰਕੇ ਆਉਣੀ ਜੀ ਹੈ ਨਹੀਂ।
ਤੇ ਆਪਾਂ ਗੱਡੀ 'ਚ ਰੱਖ ਲਿਆਂਦੇ। ਆਹ ਕਿਆਰੇ 'ਚ ਬੀਜਣੀ ਆ ਪਨੀਰੀ, ਤੇ ਪਰਲੀ ਆਪਣੀ ਸਤੱਤਰ ਵਾਲੀ ਪੂਰੀ ਹਰੇਵਾਈ ਮਾਰਦੀ ਆ, ਤੇ ਛੱਬੀ ਵਾਲੀ ਪਰਸੋਂ ਚੌਥੇ ਸਿੱਟੀ ਤੀ, ਪਰਸੋਂ ਚੌਥੇ ਚੌਥੇ ਸਿੱਟੀ ਤੀ, ਹਾਂ ਇਹ ਖਲਾਰੀ ਤੀ। ਤੇ ਅੱਜ ਕੱਲ੍ਹ ਆ ਆਏ ਤੇ ਖਲਾਰਨ, ਫਿਰ ਤੁਹਾਨੂੰ ਦੱਸਿਆ ਵੀ ਲਾਈਟ ਦਾ ਹੋ ਗਿਆ ਤੇ ਬਹਿ ਕੇ ਚਾਰ ਪੰਜ ਘੰਟੇ ਬੈਠ ਕੇ ਚੌਕੀ ਭਰ ਕੇ ਮੁੜ ਗਏ। ਅੱਜ ਵੀ ਦੋ ਘੰਟੇ ਹੋ ਗਏ। ਫੇਰ ਡੀ ਸੀ ਬਾਈ ਨੂੰ ਕਰਿਆ ਫੋਨ, ਪੁੱਛਿਆ ਵੀ ਲਾਈਟ ਕੀ ਗੱਲਬਾਤ ਹੈ, ਕਹਿੰਦਾ ਵੀ ਲਾਈਟ ਹੈਗੀ ਆ ਫਾਲਟ। ਫਿਰ ਬਾਅਦ ਮੈਂ ਪਹਿਲਾਂ ਸੋਚਿਆ ਵੀ ਜਨਰੇਟਰ ਆਪਾਂ ਘਰੋਂ ਲਿਆਈਏ, ਤੇ ਫੇਰ ਫੋਨ ਮਾਰਿਆ ਵੀਰ ਨੂੰ ਦੁਬਾਰੇ ਵੀ ਜਨਰੇਟਰ ਹੈਗਾ, ਕਹਿੰਦਾ ਹੈਗਾ ਲੈ ਜੂ। ਤੇ ਇੱਦਾਂ ਭਰਾਵਾਂ ਦਾ ਸਾਥ, ਇੱਕ ਵਾਰੀ ਵੀ ਨਾ ਨਹੀਂ ਕੀਤੀ, ਜਦ ਜਦੇ ਕਹਿੰਦਾ ਵੀ ਲੈ ਜੂ। ਤੇ ਤੇ ਹੁਣ ਚੱਲਦਾ ਤਰਵੰਜਾ ਦਸ ਕੰਮ ਸਰ ਗਿਆ ਆਪਣਾ, ਉਹੀ ਬਹੁਤ ਆ। ਨਹੀਂ ਦੇ ਲਓ ਬਾਈ ਪਿੰਡ ਜਾਂਦੇ ਤੇ ਜੇ ਹੁਣ ਦੀ ਜਾਂਦਾ। ਬਹੁਤ ਸੋਹਣੀ ਪਨੀਰੀ ਹਰੀ ਹੋਈ ਆ ਸਾਰੀ। ਉਹ ਥੋੜ੍ਹੀ ਜਿਹੀ ਆਪਾਂ ਪੀਲੀ ਬੀਜਦੇ ਹੁੰਦੇ ਹਾਂ ਪਨੀਰੀ, ਪਨੀਰੀ ਪੀਲੀ ਬੀਜਣ ਦਾ ਫਾਇਦਾ ਹੁੰਦਾ, ਪਨੀਰੀ ਮੋਟੀ ਹੋ ਜਾਂਦੀ ਆ ਤੇ ਜਦ ਆਪਾਂ ਲਾਉਂਦੇ ਹਾਂ ਫਿਰ ਖੱਤਿਆਂ 'ਚ ਜਾ ਕੇ ਮਰਦੀ ਨਹੀਂ ਹੈ। ਸੰਘਣੀ ਪਨੀਰੀ ਤੁਹਾਨੂੰ ਪਤਾ ਵੀ ਸੁੱਕ ਜਾਂਦੀ ਹੈ ਤੇ ਤਕੜੀ ਘੱਟ ਹੁੰਦੀ ਆ। ਹਵਾ ਹਲੇ ਵੀ ਬਹੁਤ ਚੱਲਦੀ ਆ ਨਜਾਇਜ਼। ਟਰੈਕਟਰ ਦੀ ਆਪਾਂ ਡਾਇਰੈਕਸ਼ਨ ਪਹਿਲਾਂ ਹੀ ਹਵਾ ਕਿੰਨੀ ਨੂੰ ਕਰਕੇ ਲਾਈ ਤੀ, ਕਿਉਂਕਿ ਮੋਟਰ ਵੱਡੀ ਆ ਤੇ ਗਰਮ ਤਾਂ ਨਹੀਂ ਹੁੰਦਾ, ਟਾਪਾ ਆਪਾਂ ਚੱਕਦਾ ਵੀ ਚਲੋ ਮਾੜੀ ਮੋਟੀ ਹਵਾ ਪਊਗੀ, ਵਧੀਆ ਗੱਲ ਹੈ। ਥੋੜਾ ਜਿਹਾ ਊਂ ਨਹੀਂ ਦੀਂਦਾ, ਵੀਡੀਓ ਦੇ ਵਿੱਚ ਦੀਂਦਾ ਵੀ ਟਰੈਕਟਰ ਧੂੰਆਂ ਦਿਖਾਉਂਦਾ, ਊਂ ਸਿੱਧਾ ਦੇਖਦੇ ਆਪਾਂ ਦੀਂਦਾ ਨਹੀਂ ਹੈਗਾ, ਵੀਡੀਓ 'ਚ ਜ਼ਰੂਰ ਦੀਂਦਾ। ਅੱਗੇ ਛੱਟਾ ਮਾਰਨ ਕਿਆਰਾ ਭਰ ਗਿਆ। ਦਾ ਚੱਲੀ ਆ ਕਿੰਨੀ ਕੁ ਉਂਗਰੀ ਵੀ ਆ, ਠੀਕ ਆ, ਜਿਆਦੇ ਬੜੀ ਤੋਂ ਹੀ ਨਹੀਂ।
ਕਿਸਾਨ ਭਰਾਵੋ, ਅੱਜ ਇੱਕ ਹੋਰ ਟਰਾਲੀ ਲੈ ਕੇ ਆਇਆ ਤੁਹਾਡੇ ਸਾਹਮਣੇ, ਕਰੋ ਦਰਸ਼ਨ ਇਹਦੇ। ਕਾਲੇ ਬਾਈ ਦੀ ਕੀਤੀ ਹੋਈ ਤਿਆਰ, ਰੰਗ ਵੀ ਵੱਖਰਾ ਹੀ ਕਰਿਆ ਇਹਨੂੰ ਥੋੜਾ ਜਿਹਾ ਹਟ ਕੇ। ਚੁਰੰਜਾ ਜ਼ੀਰੋ ਪੰਜ ਬੈੱਡ ਜਾਲੀ ਵਾਲਾ, ਡਾਲੇ ਦੀ ਲੁੱਕ ਚੈੱਕ ਕਰੋ, ਪੂਰਾ ਹੈਵੀ ਮਾਲ ਲੱਗਿਆ ਇਹਨੂੰ ਵੀ, ਪੂਰਾ ਹੈਵੀ। ਡਾਲਾ ਇਹਦਾ ਤਿੰਨੇ ਪਾਸਿਆਂ ਨੂੰ ਖੁੱਲਦਾ, ਆਹ ਦੇਖੋ, ਨੀਚਿਓਂ ਵੀ, ਸਾਈਡੋਂ ਵੀ ਤੇ ਐਦਾਂ ਵੀ। ਟਰਾਲੀ ਹੈਗੀ ਆ ਲਿਫਟ ਵਾਲੀ, ਸਾਢੇ ਤਿੰਨ ਫੁੱਟ ਦੇ ਏੜ ਗੇੜ ਹੈਗਾ ਬੈੱਡ। ਪੌੜੀ ਇਹਨੂੰ ਵੀ ਦੂਸਰੀ ਓ ਲਾਈ ਆ ਹੁਣ, ਇਹੀ ਚੱਲ ਪਿਆ ਜੀ ਮਾਡਲ। ਨਵੇਂ ਟਾਇਰਾਂ ਦੇ ਨਾਲ, ਹਜ਼ਾਰ ਵੀਹ ਦੇ ਟਾਇਰ ਨੇ ਇਹ 'ਚ। ਬਹੁਤ ਕਿਸਾਨ ਭਰਾ ਹੁਣ ਗਿਆਰਾਂ ਸੌ ਦੇ ਵੀ ਪਾਉਣ ਲੱਗ ਗਏ। ਲਓ ਜੀ, ਡਬਲ ਜੈਕ ਦੇ ਨਾਲ ਆ।
ਹੈਲੋ, ਹਾਂਜੀ, ਵੀ ਫੋਨ ਕਰਿਆ ਤਾ ਜੀ।